ਪੰਜ ਸੌ ਰੁਪਇਆ, ਪੰਜ ਸੌ ਰੁਪਇਆ।
ਮੈਂ ਤਾਂ ਭਾਈ ਤੁਹਾਡੇ
ਤੁਸੀਂ ਮੇਰੇ ਮੈਂ ਕਹਿੰਦਾ ਮੇਰੇ ਨਾਲ ਆਇਆ।
ਲਾਇਸੈਂਸ ਰੀਨਿਊ ਕਰਾਉਣਾ ਆਪਣੀ ਖੁਦ ਜ਼ਿੰਮੇਵਾਰੀ ਆ, ਆਪਾਂ ਕਿਸੇ ਨੂੰ ਨਹੀਂ।
ਭਾਜੀ ਉਹਨਾਂ ਨੇ ਕਿਹਾ।
ਅਸੀਂ ਬਹੁਤ ਦੇਰ ਤੋਂ ਅਲੱਗ-ਅਲੱਗ ਜਗ੍ਹਾ ਤੋਂ, ਅਲੱਗ-ਅਲੱਗ ਚੈਨਲਸ ਤੋਂ, ਤੁਹਾਡੇ ਰਾਹੀਂ ਵੀ, ਪ੍ਰੈਸ ਮੀਡੀਆ ਰਾਹੀਂ ਵੀ ਅਸੀਂ ਸਾਰੇ ਸ਼ਹਿਰ 'ਚ ਇਹ ਬੇਨਤੀਆਂ ਕਰਦੇ ਰਹੇ ਹਾਂ ਕਿ ਜਦੋਂ ਅਸੀਂ ਸਫਾਈ ਕਰ ਦਿੰਦੇ ਇੱਕ ਵਾਰੀ ਸ਼ਹਿਰ ਦੀ, ਉਸ ਤੋਂ ਬਾਅਦ ਸ਼ਹਿਰ 'ਚ ਥਾਂ ਥਾਂ ਗੰਦਗੀ ਨਾ ਪਾਈ ਜਾਏ। ਇਸ ਰੂਟ ਤੇ, ਇਹ ਜਿਹੜਾ ਅਸੀਂ ਲਾਰੈਂਸ ਰੋਡ ਤੇ ਖੜੇ ਹਾਂ, ਰੋਜ਼ ਸਾਡੀ ਟਰਾਲੀ ਚੱਲਦੀ ਹੈ, ਸਵੇਰੇ ਚੱਲਦੀ ਹੈ ਔਰ ਕਦੀ ਵੀ ਬਿਨ ਨਾਗਾ ਚੱਲਦੀ ਹੈ, ਹਫ਼ਤੇ 'ਚ ਸੱਤ ਦਿਨ ਚੱਲਦੀ ਹੈ। ਉਹਦੇ ਬਾਵਜੂਦ ਜਦੋਂ ਆਪਾਂ ਸਫਾਈ ਕਰਕੇ ਝਾੜੂ ਲਾ ਕੇ ਕੂੜਾ ਚੁੱਕ ਕੇ ਚੱਲ ਜਾਂਦੀ ਹੈ ਨਗਰ ਨਿਗਮ, ਉਸ ਤੋਂ ਬਾਅਦ ਕੁਝ ਦੁਕਾਨਦਾਰ, ਰੇਹੜੀ ਵਾਲੇ ਉੱਥੇ ਕੂੜਾ ਦੁਬਾਰਾ ਸੁੱਟਦੇ ਆ। ਸਾਡੀ ਉਹਨਾਂ ਸਾਰਿਆਂ ਨੂੰ ਬੇਨਤੀ ਸੀਗੀ, ਬੜੀ ਵਾਰੀ ਕਰ ਚੁੱਕੇ ਹਾਂ ਵੀ ਨਾ ਕੂੜਾ ਬਾਰ-ਬਾਰ ਸੁੱਟੋ, ਟਰਾਲੀ ਦੇ ਸਮੇਂ ਉਹ 'ਚ ਪਾ ਦਿਓ ਔਰ ਉਸ ਤੋਂ ਬਾਅਦ ਫਿਰ ਤੁਹਾਡਾ ਹੀ ਬਾਜ਼ਾਰ ਹੈ, ਤੁਹਾਡਾ ਹੀ ਸ਼ਹਿਰ ਹੈ, ਉਹਦੀ ਗੰਦਗੀ ਜਿਹੜੀ ਹੈ ਉਹ ਸਾਫ਼ ਰਹੇਗਾ, ਬਾਜ਼ਾਰ ਤੁਹਾਡਾ ਸਾਫ਼ ਰਹੇਗਾ। ਅਸੀਂ ਬਾਰ-ਬਾਰ ਕਹਿੰਦੇ ਹਾਂ ਵੀ ਨਗਰ ਨਿਗਮ ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਕਰ ਸਕਦਾ ਹੈ, ਸ਼ਹਿਰ ਨੂੰ ਸਾਫ਼ ਰੱਖ ਨਹੀਂ ਸਕਦਾ। ਰੱਖਣ ਵਾਸਤੇ ਨਾਗਰਿਕਾਂ ਦਾ ਸਹਿਯੋਗ ਚਾਹੀਦਾ। ਪਹਿਲੀ ਗੱਲ ਉਹ ਗੰਦਗੀ ਫੈਲਾਉਣ ਤੋਂ ਰੋਕਣਾ, ਨੰਬਰ ਇੱਕ। ਨੰਬਰ ਦੋ, ਨਗਰ ਨਿਗਮ ਅੰਮ੍ਰਿਤਸਰ ਔਰ ਵੱਖਰੇ ਵੱਖਰੇ ਸਰਕਾਰੀ ਚੈਨਲਾਂ ਨੇ ਅਲੱਗ-ਅਲੱਗ ਟਾਈਮ ਤੇ ਲੋਕਾਂ ਨੂੰ ਇੱਕ ਜਾਗਰੂਕ ਕੀਤਾ ਕਿ ਸਿੰਗਲ ਯੂਜ਼ ਪਲਾਸਟਿਕ ਨੂੰ ਬੰਦ ਕੀਤਾ ਜਾਏ, ਸਿੰਗਲ ਯੂਜ਼ ਪਲਾਸਟਿਕ ਦੀ ਵਰਤੋਂ ਨਾ ਕੀਤੀ ਜਾਏ, ਉਹਦੇ ਆਲਟਰਨੇਟਿਵ ਨੂੰ ਯੂਜ਼ ਕੀਤਾ ਜਾਏ। ਤੀਸਰਾ, ਅਸੀਂ ਟ੍ਰੇਡ ਲਾਇਸੈਂਸ ਬ੍ਰਾਂਚ ਹੈ, ਉਹ ਟ੍ਰੇਡ ਲਾਇਸੈਂਸ ਲੋਕਾਂ ਦੇ ਚੈੱਕ ਕਰ ਰਹੇ ਵੀ ਜਿਹਨੇ ਨਹੀਂ ਬਣਾਏ ਉਹ ਬਣਾ ਲਓ, ਤਾਂ ਕਿ ਲਾਇਸੈਂਸ ਜਿਹੜਾ ਟ੍ਰੇਡ ਹੈ ਉਹ ਰੈਗੂਲੇਟ ਹੋ ਜਾਏ, ਉਸ ਹਿਸਾਬ ਨਾਲ ਟ੍ਰੇਡ ਲਾਇਸੈਂਸ। ਸੋ ਤਿੰਨ ਇਸ਼ੂ ਨੇ।